ਗੁਲਾਮ ਕੌਮਾਂ ਹਮੇਸ਼ਾ ਮਰ ਜਾਂਦੀਆਂ ਨੇ, ਢਹਿ ਜਾਂਦੀਆਂ ਨੇ, ਪਰ ਇਹ ਖਾਲਸੇ ਦੇ ਜ਼ਿਹਨ ਵਿੱਚ ਨਹੀਂ ਹੈ, ਖਾਲਸੇ ਦੇ ਖੂਨ ਵਿੱਚ ਨਹੀਂ ਹੈ ਵੀ ਕਿਸੇ ਦੀ ਗੁਲਾਮੀ ਕਰੀਏ, ਕਿਸੇ ਦੇ ਗੁਲਾਮ ਬਣ ਕੇ ਰਹੀਏ। ਭਾਵੇਂ ਉਹਨਾਂ ਨੇ ਜੰਗਲਾਂ ਵਿੱਚ ਆਪਣਾ ਜੀਵਨ ਬਤੀਤ ਕੀਤਾ, ਬਹੁਤ ਦੁੱਖ ਵੀ ਝੱਲੇ, ਪਰ ਗੁਲਾਮੀ ਨੂੰ ਸਵੀਕਾਰ ਨਹੀਂ ਕੀਤਾ। ਇਸੇ ਤਰ੍ਹਾਂ ਜਿਹੜੇ ਆਪਾਂ ਵਿਚਾਰ ਕਰ ਰਹੇ ਸੀ ਜੀ, ਸਰਹੰਦ, ਲਾਹੌਰ, ਮੁਲਤਾਨ ਦੇ ਜਿਹੜੇ ਹਾਕਮ ਸੀ, ਇਹਨਾਂ ਨੇ ਜੋਸ਼ ਵਿੱਚ ਆ ਕੇ ਜੋਸ਼ ਨਾਲ, ਪੂਰੇ ਜੋਸ਼ ਨਾਲ ਹੁਕਮ ਜਾਰੀ ਕੀਤੇ ਕਿ ਪੰਜਾਬ ਦੇ ਜਿੰਨੇ ਗੁਆਂਢੀ ਪਿੰਡ ਸੀ, ਰਾਜਪੂਤਾਂ ਨੂੰ ਵੀ ਕਿਹਾ, ਇਹਨਾਂ ਨੇ ਰਾਜਪੂਤਾਂ ਨੂੰ ਵੀ ਸੁਨੇਹਾ ਦਿੱਤਾ, ਜਿਹੜੇ ਨਵਾਬ ਦੁਬਾਰੇ ਬਣੇ ਸੀ ਨਾ ਸਰਹੰਦ ਦੇ, ਲਾਹੌਰ ਦੇ, ਇਹ ਰਾਜਪੂਤਾਂ ਨੂੰ ਕਹਿੰਦੇ ਵੀ ਤੁਸੀਂ ਆਪਣੇ ਇਲਾਕੇ ਵਿੱਚ ਸਿੱਖਾਂ ਨੂੰ ਨਾ ਰਹਿਣ ਦਿਓ, ਜੇ ਤੁਹਾਡੇ ਇਲਾਕੇ ਵਿੱਚ ਸਿੱਖ ਕੋਈ ਮਿਲ ਗਿਆ ਤੁਹਾਨੂੰ ਮਾਰ ਦੇਵਾਂਗੇ। ਹੁਣ ਸਿੱਖ ਵਿਚਾਰੇ ਆਪਣਾ ਘਰ ਘਾਟ ਛੱਡ ਕੇ, ਮੁਸ਼ਕਲ ਵਾਲਾ ਸਮਾਂ, ਜਾਨਵਰਾਂ ਤੋਂ ਭੈੜਾ ਜੀਵਨ ਹੈ ਇਹਨਾਂ ਦਾ, ਰਹਿਣ ਬਸੇਰਾ ਕੋਈ ਨਹੀਂ ਹੈ, ਜੰਗਲੀ ਇਲਾਕਿਆਂ ਵਿੱਚ ਦਰਖਤਾਂ ਥੱਲੇ ਰਹਿੰਦੇ ਨੇ ਵਿਚਾਰੇ, ਬਹੁਤ ਔਖਾ ਸਮਾਂ ਹੈ। ਉਸ ਵਕਤ ਰਤਨ ਸਿੰਘ ਭੰਗੂ ਜੀ ਅਜਿਹੇ ਭੈੜੇ ਜੀਵਨ ਉਸ ਤਰ੍ਹਾਂ ਬਿਆਨ ਕਰਦੇ ਨੇ ਵੀ ਸਿੱਖਾਂ ਦਾ ਜਿਹੜਾ ਭੈੜਾ ਜੀਵਨ ਬਣ ਚੁੱਕਿਆ ਸੀ, ਕਿਵੇਂ ਵਿਚਾਰੇ ਰਹਿੰਦੇ ਨੇ। ਰਤਨ ਸਿੰਘ ਭੰਗੂ ਜੀ ਲਿਖਦੇ ਨੇ, ਨਾਹੇ ਜਖੀਰੋ ਸਿੰਘਨ ਪਾਸ, ਨਾਹੇ ਜਖੀਰੋ ਸਿੰਘਨ ਪਾਸ, ਸ਼ਸਤਰ ਵਸਤਰਹੀਨ ਜੋ ਖਾਸ, ਨਾਂਗੇ ਖਰੇ ਔਰ ਭੂਖ ਪਿਆਸੇ, ਦਾਰੂ ਸਿੱਕਾ ਨੈ ਕਸ ਪਾਸੇ, ਹਾਟ ਪਟਣ ਬਾਜ਼ਾਰ ਸੋ ਨਾਹੀ, ਰੋਗੀ ਔਖਦ ਬਿਨ ਮਰ ਜਾਹੀ, ਗੁਰ ਚਰਨਨ ਕੀ ਉਨਕੋ ਆਸ, ਜਹੀ ਖਜ਼ਾਨੋ ਉਨਕੇ ਪਾਸ। ਗੁਰ ਚਰਨਨ ਕੀ ਉਨਕੋ ਆਸ, ਜਹੀ ਖਜ਼ਾਨੋ ਉਨਕੇ ਪਾਸ। ਰਤਨ ਸਿੰਘ ਭੰਗੂ ਜੀ ਨੇ ਲਿਖਿਆ, ਸਿੰਘਾਂ ਦੇ ਕੋਲ ਕੋਈ ਜਗੀਰ ਨਹੀਂ ਹੈ, ਸਿੰਘਾਂ ਦੇ ਕੋਲ ਸ਼ਸਤਰ ਨਹੀਂ ਹੈ, ਸਿੰਘਾਂ ਦੇ ਕੋਲ ਵਸਤਰ ਨਹੀਂ ਹੈ, ਉਹ ਵਿਚਾਰੇ ਨੰਗੇ ਵੀ ਨੇ, ਭੁੱਖੇ ਪਿਆਸੇ ਨੇ, ਤਨ ਤੇ ਵਧੀਆ ਕੱਪੜਾ ਵੀ ਨਹੀਂ ਹੈ, ਦਾਰੂ ਸਿੱਕੇ ਦਾ ਪ੍ਰਬੰਧ ਨਹੀਂ ਹੈ, ਦਵਾ ਦਵਾਰੂ ਦਾ ਪ੍ਰਬੰਧ ਨਹੀਂ ਹੈ, ਅਤੇ ਉਹਨਾਂ ਕੋਲ ਕੋਈ ਦੁਕਾਨ ਬਾਜ਼ਾਰ ਦਾ ਪ੍ਰਬੰਧ ਨਹੀਂ ਹੈ। ਹਾਟ ਪਟਣ ਨਾ ਕੋਈ ਬਾਜ਼ਾਰ ਦਾ ਪ੍ਰਬੰਧ ਹੈ, ਨਾ ਕੋਈ ਕਾਰੋਬਾਰ ਦਾ ਪ੍ਰਬੰਧ ਹੈ। ਰੋਗੀ ਔਖਦ ਬਿਨ ਮਰ ਜਾਏ, ਉਹ ਵਿਚਾਰੇ ਰੋਗੀ ਕਈ ਵਿਚਾਰੇ ਦਵਾਈ ਤੋਂ ਬਿਨਾਂ ਵੀ ਮਰ ਜਾਂਦੇ ਨੇ। ਪਰ ਇੱਕ ਗੱਲ ਬੜੀ ਪਿਆਰੀ ਲਿਖੀ ਰਤਨ ਸਿੰਘ ਜੀ ਨੇ, ਕਹਿੰਦੇ ਗੁਰ ਚਰਨਨ ਕੀ ਉਨਕੋ ਆਸ। ਮੁਸੀਬਤ ਬਹੁਤ ਆ ਸਿੱਖਾਂ ਦੇ ਉੱਤੇ, ਭੈੜਾ ਸਮਾਂ ਬਹੁਤ ਹੈ, ਪਰ ਉਹਨਾਂ ਨੂੰ ਗੁਰੂ ਦੇ ਚਰਨਾਂ ਦੀ ਆਸ ਹੈ, ਉਹਨਾਂ ਨੂੰ ਗੁਰੂ ਦੇ ਚਰਨਾਂ ਤੇ ਭਰੋਸਾ ਇੰਨਾ ਹੈ। ਜਿਹੀ ਖਜ਼ਾਨੋ ਉਨਕੇ ਪਾਸ, ਕੇਵਲ ਗੁਰਬਾਣੀ, ਉਹਨਾਂ ਕੋਲ ਕੁਝ ਨਹੀਂ ਹੈ। ਭੁੱਖੇ ਪਿਆਸੇ ਵੀ ਬਾਣੀ ਪੜ੍ਹਦੇ ਨੇ, ਦੁੱਖਾਂ ਤਕਲੀਫਾਂ ਵਿੱਚ ਵੀ ਬਾਣੀ ਪੜ੍ਹਦੇ ਨੇ, ਜੰਗਲਾਂ ਵਿੱਚ ਰਹਿੰਦੇ ਨੇ, ਘੋੜਿਆਂ ਦੀਆਂ ਕਾਠੀਆਂ ਤੇ ਰਹਿੰਦੇ ਨੇ, ਉਹ ਗੁਰੂ ਗੁਰੂ ਜਪਦੇ ਨੇ, ਬਸ ਉਹਨਾਂ ਕੋਲ ਕੁਝ ਨਹੀਂ ਹੈ ਜੀ। ਬੰਦਾ ਸਿੰਘ ਬਹਾਦਰ ਤੋਂ ਬਾਅਦ ਵਾਲਾ ਇਸ ਤਰ੍ਹਾਂ ਦਾ ਜੀਵਨ ਹੈ ਸਿੱਖਾਂ ਦਾ। ਐਡਾ ਵੱਡਾ ਰਾਜ ਭਾਗ ਸਥਾਪਿਤ ਕਰਕੇ, ਇੰਨੀ ਪ੍ਰਾਪਤੀ ਕਰਕੇ ਵੀ ਬਸ ਫਿਰ ਵੀ ਗੁਰੂ ਦੇ ਉੱਤੇ ਵਿਸ਼ਵਾਸ ਟਿਕਿਆ ਹੋਇਆ ਹੈ।